ਅੱਜ ਦੱਸਾਂਗੇ ਪਾਨ ਦੇ ਪੱਤੇ ਦੇ ਲਾਭ। ਪਾਨ ਦਾ ਪੱਤਾ ਬਹੁਤ ਹੀ ਲਾਭਕਾਰੀ ਹੈ ਦੋਸਤੋ। ਇਹ ਜਿਨ੍ਹਾਂ ਲੋਕਾਂ ਨੂੰ ਡਾਈਜੈਸ਼ਨ ਦੀ ਪ੍ਰੋਬਲਮ ਹੈ, ਖਾਧਾ ਪੀਤਾ ਹਾਜ਼ਮ ਨਹੀਂ ਆਉਂਦਾ, ਉਹਨੂੰ ਹਾਜ਼ਮ ਕਰ ਦਿੰਦਾ। ਇਸੇ ਕਰਕੇ ਅਸੀਂ ਰੋਟੀ ਤੋਂ ਬਾਅਦ ਬਹੁਤ ਸਾਰੇ ਲੋਕ ਮਿੱਠਾ ਪਾਨ ਹੈ ਜਿਹੜਾ ਖਾਂਦੇ ਨੇ, ਬਹੁਤ ਵਧੀਆ ਡਾਈਜੈਸ਼ਨ ਕਰਦਾ। ਜਿਨ੍ਹਾਂ ਲੋਕਾਂ ਦੇ ਮੂੰਹ ਦੇ ਵਿੱਚੋਂ ਬਦਬੂ ਆਉਂਦੀ ਹੈ ਤੇ ਉਹ ਬਦਬੂ ਨੂੰ ਵੀ ਖਤਮ ਕਰ ਦਿੰਦਾ ਦੋਸਤੋ। ਜਿਨ੍ਹਾਂ ਦੇ ਅੰਦਰੂਨੀ ਕੋਈ ਦਰਦ ਰਹਿੰਦਾ ਤੇ ਇਹ ਦਰਦਾਂ ਨੂੰ ਵੀ ਖਤਮ ਕਰ ਦਿੰਦਾ, ਤੇ ਬਾਕੀ ਇਹ ਮਰਦਾਨਾ ਕਮਜ਼ੋਰੀ ਨੂੰ ਵੀ ਵਧਾ ਦਿੰਦਾ, ਤੇ ਔਰਤਾਂ ਦੇ ਵਿੱਚ ਗੋਡਿਆਂ ਦੀ ਪ੍ਰੋਬਲਮ ਜਾਂ ਹੋਰ ਪ੍ਰੋਬਲਮਾਂ ਨੇ, ਮੋਟਾਪੇ ਦੀ ਪ੍ਰੋਬਲਮ ਹੈ, ਉਹਨੂੰ ਵੀ ਸਹੀ ਕਰ ਦਿੰਦਾ। ਜਿਹੜੇ ਲੋਕਾਂ ਨੂੰ ਕਬਜ਼ ਦੀ ਪ੍ਰੋਬਲਮ ਹੈ ਜਾਂ ਗੈਸ ਬਣਦੀ ਹੈ, ਤੇਜ਼ਾਬ ਬਣਦਾ, ਖਾਧਾ ਪੀਤਾ ਹਾਜ਼ਮ ਨਹੀਂ ਆਉਂਦਾ, ਤਾਂ ਪਾਨ ਦਾ ਪੱਤਾ ਉਹਨੂੰ ਵੀ ਠੀਕ ਕਰਨ ਦੇ ਵਿੱਚ ਬਹੁਤ ਜ਼ਿਆਦਾ ਸਹਾਈ ਹੈ ਦੋਸਤੋ। ਅਗਰ ਤੁਸੀਂ ਮੋਟਾਪੇ ਤੋਂ ਪਰੇਸ਼ਾਨ ਹੋ ਜਾਂ ਤੁਹਾਨੂੰ ਕਬਜ਼, ਗੈਸ ਕੋਈ ਵੀ ਸਮੱਸਿਆ, ਤਾਂ ਤੁਸੀਂ ਸਾਤੋਂ ਆਯੁਰਵੈਦਿਕ ਦਵਾਈ ਘਰ ਬੈਠੇ ਮੰਗਵਾ ਸਕਦੇ ਹੋ, ਜਿਹਦਾ ਰਿਜ਼ਲਟ ਬਹੁਤ ਹੀ ਜ਼ਿਆਦਾ ਵਧੀਆ ਮਿਲਦਾ। ਕੈਸ਼ ਔਨ ਡਿਲੀਵਰੀ ਵੀ ਹੈ। ਸਾਡੇ ਕੋਲੇ ਥਾਇਰਾਇਡ ਦੀ ਦਵਾਈ ਵੀ ਬਹੁਤ ਵਧੀਆ ਤੇ ਬਾਕੀ ਹੋਰ ਵੀ ਬਹੁਤ ਸਾਰੀਆਂ ਦਵਾਈਆਂ ਅਸੀਂ ਦਿੰਦੇ।